ਜੈ ਸ਼੍ਰੀ ਰਾਮ ਦੋਸਤੋ। ਦੋਸਤੋ, ਮੈਂ ਰੋਹਿਤ ਵਰਮਾ ਲੁਧਿਆਣੇ ਤੋਂ, ਸ਼ਿਵ ਸੈਨਾ ਪੰਜਾਬ ਵਾਈਸ ਪ੍ਰਧਾਨ। ਜੇ ਗੱਲ ਕਰੀਏ ਨਾ ਪੰਜਾਬ ਦੀ, ਕਾਨੂੰਨ ਵਿਵਸਥਾ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਕਿਆ ਕਹਿਣੇ। ਕੁਝ ਦਿਨਾਂ ਦੇ ਵਿੱਚ ਨਾ, ਆ ਪੰਜ ਸੱਤ ਦਿਨਾਂ ਦੇ ਵਿੱਚ ਹੀ, ਮਤਲਬ ਵੈਸੇ ਤਾਂ ਕੋਈ ਦਿਨ ਇਹੋ ਜਿਹਾ ਲੰਘਦਾ ਨਹੀਂ ਕਿ ਜਦੋਂ ਪੰਜਾਬ ਦੇ ਵਿੱਚ ਗੋਲੀ ਨਾ ਚੱਲੇ, ਕਿਸੇ ਦੀ ਹੱਤਿਆ ਨਾ ਹੋਵੇ। ਤੇ ਨਿਸ਼ਾਨੇ ਤੇ ਜ਼ਿਆਦਾਤਰ ਕੌਣ ਰਹਿੰਦਾ? ਹਿੰਦੂ ਲੀਡਰ। ਆ ਪਿਛਲੇ ਜੇ ਸੱਤ ਦਿਨਾਂ ਦੀ ਜਾਂ ਪੰਜ ਸੱਤ ਦਿਨਾਂ ਦੀ ਗੱਲ ਕਰੀਏ ਨਾ, ਤਾਂ ਪੰਜਾਬ ਦੇ ਵਿੱਚ ਪੰਜ ਤੋਂ ਛੇ ਐਸੀਆਂ ਵੱਡੀਆਂ ਵਾਰਦਾਤਾਂ ਹੋਈਆਂ ਜਿੱਥੇ ਗੋਲੀ ਚ ਗੋਲੀ ਚੱਲੀ ਹੈ ਤੇ ਨਿਸ਼ਾਨੇ ਤੇ ਹਿੰਦੂ ਹੈ। ਅੰਮ੍ਰਿਤਸਰ ਦੇ ਵਿੱਚ ਬੱਸ ਸਟੈਂਡ ਦੇ ਉੱਤੇ ਚੌਦਾਂ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ। ਛੇਹਰਟਾ ਦੇ ਵਿੱਚ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਫਿਰ ਦਾ ਬੁਰਜੀ ਨਾਮ ਦਾ ਏਰੀਆ ਆ, ਉੱਥੇ ਡਾਕਟਰ ਦੇ ਉੱਤੇ ਹਮਲਾ ਕੀਤਾ ਜਾਂਦਾ, ਹਾਲਤ ਗੰਭੀਰ ਹੈ। ਬੰਗਾ ਦੇ ਵਿੱਚ ਪੰਜ ਮੁੰਡਿਆਂ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ, ਜਿਹਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਚਾਰ ਜ਼ਖਮੀ ਨੇ ਤੇ ਉਹਨਾਂ ਦੀ ਹਾਲਤ ਗੰਭੀਰ ਹੈ। ਆਰਐਸਐਸ ਨੇਤਾ ਦੇ ਪੋਤੇ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਗੋਲੀ ਮਾਰ ਕੇ ਅਤੇ ਉਹਦੀ ਬਕਾਇਦਾ ਉਹਦੀ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ ਖਾਲਿਸਤਾਨੀ ਸੰਗਠਨਾਂ ਦੁਆਰਾ ਕਿ ਇਹਦੀ ਹੱਤਿਆ ਅਸੀਂ ਕੀਤੀ ਹੈ। ਫਿਰ ਦੋ ਦਿਨ ਪਹਿਲਾਂ ਇੱਕ ਸ਼ਿਵ ਸੈਨਾ ਲੀਡਰ ਦੇ ਲੜਕੇ ਦੇ ਉੱਤੇ ਹਮਲਾ ਕੀਤਾ ਜਾਂਦਾ, ਗੋਲੀ ਚਲਾਈ ਜਾਂਦੀ ਹੈ। ਇੰਨਾ ਬੁਰਾ ਹਾਲ ਹੈ ਕਿ ਇਹ ਇਹ ਜਿਹੜੇ ਅਪਰਾਧੀ ਨੇ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਖੌਫ ਨਹੀਂ ਹੈ ਪੁਲਿਸ ਦਾ। ਬੇਖੌਫ ਹੋ ਕੇ ਵਾਰ ਕਰਦੇ ਨੇ ਤੇ ਗ੍ਰਿਫਤਾਰੀ ਵੀ ਜਲਦੀ ਨਹੀਂ ਹੁੰਦੀ, ਹੱਥ ਨਹੀਂ ਆਉਂਦੇ ਛੇਤੀ ਕੀਤੇ। ਇਹ ਜਿਹੜੀਆਂ ਤੁਹਾਨੂੰ ਮੈਂ ਵਾਰਦਾਤਾਂ ਦੱਸੀਆਂ ਨੇ, ਇਹਦੇ ਵਿੱਚੋਂ ਤਿੰਨ ਵਾਰਦਾਤਾਂ ਜਿਹੜੀਆਂ ਨੇ ਅੰਮ੍ਰਿਤਸਰ ਦੀਆਂ ਨੇ, ਇੱਕ ਬੰਗਿਆਂ ਦੀ ਹੈ, ਇੱਕ ਫਗਵਾੜੇ ਦੀ ਹੈ। ਹਫਤੇ ਦੇ ਵਿੱਚ ਹੀ ਇਹ ਜਿਹੜੀਆਂ ਵਾਰਦਾਤਾਂ ਦੱਸੀਆਂ ਨੇ, ਸਿਰਫ ਇੱਕ ਹਫਤੇ ਦਾ ਡਾਟਾ ਇਹ। ਵੈਸੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਦਿਨ ਨਹੀਂ ਜਾਂਦਾ ਜਿਸ ਦਿਨ ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚ, ਕਿਸੇ ਏਰੀਏ ਦੇ ਵਿੱਚ, ਕਿਸੇ ਜ਼ਿਲ੍ਹੇ ਦੇ ਵਿੱਚ ਗੋਲੀ ਨਾ ਚੱਲੀ ਹੋਵੇ। ਸਰਕਾਰਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰਾਵਧਾਨ ਹੋਵੇ, ਤਾਂ ਕਿ ਇਹ ਲੋਕ ਇਸ ਤਰ੍ਹਾਂ ਦਾ ਕੋਈ ਕਾਂਡ ਕਰਨ ਤੋਂ ਪਹਿਲਾਂ ਹਜ਼ਾਰਾਂ ਵਾਰੀ ਸੋਚਣ। ਜਿਹੜਾ ਇਹਨਾਂ ਦੇ ਅੰਦਰੋਂ ਨਾ ਕਾਨੂੰਨ ਦਾ ਡਰ ਖਤਮ ਹੋ ਚੁੱਕਾ ਹੈ, ਉਹ ਕਾਨੂੰਨ ਦਾ ਖੌਫ ਪੈਦਾ ਕਰਨਾ ਬਹੁਤ ਜ਼ਰੂਰੀ ਹੈ। ਜਿਹੜੀ ਕ੍ਰਿਮੀਨਲ ਮਾਨਸਿਕਤਾ ਹੈ ਇਹਨਾਂ ਦੇ ਅੰਦਰ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਵਿਵਸਥਾ ਵੱਲ ਧਿਆਨ ਦੇਣ ਤਾਂ ਕਿ ਜਿਹੜਾ ਇਹ ਕਤਲੇਆਮ ਹੈ ਇਹਨੂੰ ਰੋਕਿਆ ਜਾ ਸਕੇ। ਜੈ ਸ਼੍ਰੀ ਰਾਮ।